ਬਾਬਾ ਰਾਮ ਸਿੰਘ ਦਾ ਜਨਮ ਪਿੰਡ ਰਾਈਆਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਤਿੰਨ ਫਰਵਰੀ ਅਠਾਰਾਂ ਸੌ ਸੋਲਾਂ ਨੂੰ ਹੋਇਆ ਤੇ ਅਠਾਰਾਂ ਸੌ ਸੈਂਤੀ ਵਿੱਚ ਇੱਕੀ ਸਾਲ ਦੀ ਉਮਰ ਵਿੱਚ ਕੰਵਰ ਨੌਨਿਹਾਲ ਰੈਜੀਮੈਂਟ ਵਿੱਚ ਭਰਤੀ ਹੋ ਜਾਂਦੇ। ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਤੌਰ ਤਰੀਕੇ ਤੇ ਪਹਾੜੀ ਡੋਗਰਿਆਂ ਦੀ ਲਾਲਸਾ ਵੇਖ ਕੇ ਬਾਬਾ ਰਾਮ ਸਿੰਘ ਨੇ ਭਵਿੱਖਬਾਣੀ ਕੀਤੀ ਸੀ ਕਿ ਕਿਸੇ ਸਮੇਂ ਲਾਹੌਰ ਵਿੱਚ ਅੰਗਰੇਜ਼ੀ ਰਾਜ ਦੇ ਬਾਜੇ ਵੱਜਣਗੇ। ਤਾਂ ਇਹ ਭਵਿੱਖਬਾਣੀ ਸੰਨ ਅਠਾਰਾਂ ਸੌ ਉਣੰਜਾ ਨੂੰ ਸੱਚ ਹੋ ਨਿਬੜੀ। ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਮੁੱਦਕੀ ਦੀ ਜੰਗ ਸਮੇਂ ਬਾਬਾ ਰਾਮ ਸਿੰਘ ਨੇ ਸਿੱਖ ਜਰਨੈਲਾਂ ਅਤੇ ਸਿੱਖ ਰਾਜ ਦੇ ਪ੍ਰਧਾਨ ਮੰਤਰੀ ਲਾਲ ਸਿੰਘ, ਜਿਹੜਾ ਕਿ ਅੰਗਰੇਜ਼ਾਂ ਦੇ ਕੋਲ ਵਿਕ ਗਿਆ ਸੀ, ਤੇ ਉਹਦੇ ਵਿਕ ਜਾਣ ਕਰਕੇ ਆਪਣੀ ਬੰਦੂਕ ਬਾਬਾ ਰਾਮ ਸਿੰਘ ਨੇ ਸਤਲੁਜ ਦਰਿਆ ਮਾ ਸੁੱਟ ਕੇ ਕਿਹਾ ਸੀ ਕਿ ਪੰਜਾਬ ਦੇ ਨਵੇਂ ਧਾੜਵੀ ਨਾਲ ਹੁਣ ਨਵੇਂ ਢੰਗ ਅਤੇ ਤਰੀਕਿਆਂ ਨਾਲ ਸਿੱਝਣਾ ਪਊਗਾ। ਤਾਂ ਇਹ ਕਿਹੜੇ ਸੀਗੇ ਤਰੀਕੇ? ਬਾਰਾਂ ਨੁਕਤੇ ਸੀਗੇ ਜਿਹੜੇ ਇਹ ਇਹ ਬਾਰਾਂ ਨੁਕਤਿਆਂ ਵਿੱਚੋਂ ਪਹਿਲਾ ਹੈ ਬ੍ਰਿਟਿਸ਼ ਸਰਕਾਰ ਨੂੰ ਮਾਨਤਾ ਨਾ ਦੇਣਾ, ਆਪਣੇ ਮੁਲਕ ਲਈ ਆਪਣੀ ਸਰਕਾਰ ਕਾਇਮ ਕਰਨਾ, ਅੰਗਰੇਜ਼ ਸਰਕਾਰ ਦੀ ਨੌਕਰੀ ਕਰਨ ਨਾਲੋਂ ਆਪਣੀਆਂ ਸੁਵਿਧਾਵਾਂ।